ਸਤਿ ਸ੍ਰੀ ਅਕਾਲ ਸਭੀ ਕਿਸਾਨ ਵੀਰਾਂ ਦਾ, ABC VEERAVALLI page ਤੇ Dashmesh Dairy YouTube channel ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਦੋਸਤੋ ਖਾਸ ਹੋਣ ਵਾਲੀ ਹੈ। ਖਾਸ ਇਸ ਕਰਕੇ ਹੋਣ ਵਾਲੀ ਹੈ ਵੀ ਆਪਣੇ ਪੰਜਾਬ ਦੀ ਜੋ ਨੀਲੀ ਬਰੀਡ ਹੈ, ਜਿਹੜੀ ਕਿ ਖਤਮ ਹੁੰਦੀ ਜਾ ਰਹੀ ਹੈ ਹੌਲੀ ਹੌਲੀ, ਕਿਉਂਕਿ ਚੰਗੇ ਬੁੱਲ ਨਾ ਹੋਣ ਦੇ ਕਾਰਨ ਬਰੀਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ 'ਚ ਕਈ ਗੱਲਾਂ ਸੀ ਜਿਨ੍ਹਾਂ ਕਰਕੇ ਪੰਜਾਬ ਦੀ ਜਿਹੜੀ ਨੀਲੀ ਰਾਵੀ ਦੀ ਬਰੀਡ ਹੈ, ਉਹ ਇੱਕ ਕਹਿ ਸਕਦੇ ਹਾਂ ਵੀ ਖਤਮ ਹੋਣ ਦੇ ਕੰਢੇ ਆ। ਜੇ ਆਪਾਂ ਅੱਜ ਚੰਗੀਆਂ ਮੱਝਾਂ ਲੱਭਣੀਆਂ ਜਾਂ ਚੰਗੇ ਬੁੱਲ ਲੱਭਣੇ ਆ ਤਾਂ ਬਹੁਤ ਹੀ ਰੇਅਰ ਨੇ, ਕਿਉਂਕਿ ਬਰੀਡ ਤੇ ਕੁਝ ਬੰਦਿਆਂ ਨੇ ਕੰਮ ਕੀਤਾ ਔਰ ਜ਼ਿਆਦਾਤਰ ਇਸ ਨੂੰ ਨੁਕਸਾਨ ਹੀ ਪਹੁੰਚਾਇਆ ਬਹੁਤੇ ਬੰਦਿਆਂ ਨੇ। ਤਾਂ ਜੋ ਅਸੀਂ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ, ਉਹ ਇਹੋ ਜਿਹਾ ਬੁੱਲ ਹੈ ਵੀ ਜਿਹੜਾ ਆਪਣੇ ਪੰਜਾਬ ਦੀ ਸਭ ਤੋਂ ਜ਼ਿਆਦਾ ਡਿਮਾਂਡਿੰਗ ਰਹਿੰਦੀ ਹੈ ਬਲੱਡ ਲਾਈਨ, ਪਾਕਿਸਤਾਨ ਬਲੱਡ ਲਾਈਨ। ਤਾਂ ਉਸੇ ਤਹਿਤ ਹੀ ਇੱਕ ਬੁੱਲ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ, ਜਿਹੜਾ ਅਸੀਂ ਪਹਿਲਾਂ ਤਾਂ ਸ਼ੁਕਰੀਆ ਕਰਨਾ ਚਾਹਾਂਗੇ ਰਜੀਵ ਸਰਪੰਚ ABC VEERAVALLI ਦਾ, ਜਿਨ੍ਹਾਂ ਨੇ ਸਿਰਫ ਪੰਜਾਬ ਦੇ ਖਾਤਰ ਇੰਨਾ ਪੈਸਾ ਇਸ ਬੁੱਲ ਤੇ ਲਗਾਇਆ, ਕਿਉਂਕਿ ਡਿਮਾਂਡ ਸੀਗੀ। ਸਾਨੂੰ ਵੀ ਪਤਾ ਸੀ ਵੀ ਅਸੀਂ ABC ਨਾਲ ਜੁੜੇ ਹਾਂ ਤਾਂ ਅਸੀਂ ABC ਇਹੋ ਜਿਹੀ ਚੀਜ਼ ਲੈ ਕੇ ਜਾਈਏ ਜਿਹੜੀ ਟੌਪ ਦੀ ਬਲੱਡ ਲਾਈਨ ਹੋਵੇ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਸਾਡੇ ਪੰਜਾਬ ਦੇ ਫਾਰਮਰਾਂ ਨੂੰ ਇੱਕ ਇਹੋ ਜਿਹੀ ਬਲੱਡ ਲਾਈਨ ਮਿਲੇ, ਇਹੋ ਜਿਹੀ ਬਰੀਡ ਮਿਲੇ, ਇਹੋ ਜਿਹੇ ਬੁੱਲ ਮਿਲੇ, ਜਿਹੜਾ ਕਿ ਸਾਡੀ ਪੰਜਾਬ ਦੀ ਨੀਲੀ ਰਾਵੀ ਬਰੀਡ ਹੈ, ਜੋ ਪਿਓਰਿਟੀ ਹੈ, ਉਹਦੇ ਵੱਲ ਲੈ ਕੇ ਜਾਵੇ। ਸੋ ਉਸੇ ਤਹਿਤ ਤੁਸੀਂ ਜੋ ਬੁੱਲ ਦੇਖ ਰਹੇ ਹੋ, ਇਹਦਾ ਨਾਮ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ ਜਿੰਨੇ ਵੀ ਨੀਲੀ ਰਾਵੀ ਦੇ ਕੰਮ ਕਰਨ ਵਾਲੇ ਬੰਦੇ ਨੇ, ਸਭ ਇਸ ਬੁੱਲ ਬਾਰੇ ਜਾਣਦੇ ਨੇ। ਇਹ ਬੁੱਲ ਹੈ ਜੀ ਨੀਲੀ ਰਾਵੀ ਦਾ ਬਾਦਲ ਬੁੱਲ ਏ, ਜਿਹਦੀ ਆਪਾਂ ਕਹਿ ਸਕਦੇ ਹਾਂ ਵੀ ਟੋਟਲ ਬਲੱਡ ਲਾਈਨ ਹੈ ਜਿਹੜੀ ਪਾਕਿਸਤਾਨ ਦੀ ਬਲੱਡ ਲਾਈਨ ਹੈ, ਇਹਦੇ 'ਚ 100% ਬਲੱਡ ਹੈ ਜਿਹੜਾ ਪਿਓਰ ਹੈ। ਪਿਓਰ ਬਲੱਡ ਲਾਈਨ ਤਾਂ ਕਹਿਣਾ ਵੀ ਇਹਦਾ ਪਿਓ, ਇਹਦੀ ਦਾਦੀ, ਇਹਦੀ ਨਾਨੀ, ਇਹਦੀ ਪੜਨਾਨੀ, ਇਹਦਾ ਪੜਦਾਦਾ, ਤਕਰੀਬਨ ਟੋਟਲ ਬਲੱਡ ਲਾਈਨ ਜੋ ਪਾਕਿਸਤਾਨ ਦੀ ਹੈ, ਜੋ ਪਿਓਰਟੀ ਵੱਲੇ, ਕਿਉਂਕਿ ਆਪਾਂ ਦੇਖਦੇ ਹਾਂ ਪਾਕਿਸਤਾਨ ਦੇ ਵਿੱਚ ਜਿੰਨੀਆਂ ਵੀ ਮੱਝਾਂ ਨੇ, ਉਹਨਾਂ ਦੇ ਅੱਡਰ ਦੇਖਦੇ ਹਾਂ, ਉਹਨਾਂ ਦੇ ਬਾਡੀ ਸਟਰਕਚਰ ਦੇਖਦੇ ਹਾਂ, ਉਹਨਾਂ ਦੀ ਬਿਊਟੀ ਦੇਖਦੇ ਹਾਂ, ਤਾਂ ਉਹ ਬਿਊਟੀ ਆਪਣੇ ਪੰਜਾਬ ਵਿੱਚ ਜਾਂ ਆਪਣੇ ਇੰਡੀਆ ਵਿੱਚ ਨਹੀਂ ਮਿਲਦੀ। ਜਿਹਦੇ ਆਪਣੇ ਤਕਰੀਬਨ ਤਕਰੀਬਨ ਮੈਂ ਨਾ ਪੰਜਾਬ ਦੇ ਹਰੇਕ ਬੰਦੇ ਦੀ ਰੀਝ ਹੁੰਦੀ ਹੈ ਜਿਹੜਾ ਨੀਲੀ ਰਾਵੀ ਨੂੰ ਪਿਆਰ ਕਰਦਾ ਵੀ ਮੇਰੇ ਘਰੇ ਇਹੋ ਜਿਹੀ ਬਰੀਡ ਪੈਦਾ ਹੋਵੇ। ਤਾਂ ਇਹ ਬੁੱਲ ਜਿਹੜਾ ਬਾਦਲ ਬੁੱਲ ਹੈ ਜੀ, ਬਾਦਲ ਬੁੱਲ ਦੀ ਮੈਂ ਤੁਹਾਨੂੰ ਹਿਸਟਰੀ ਦੱਸ ਦਿੰਦਾ, ਫਿਰ ਇਹਦੇ ਮਾਂ-ਬਾਪ ਬਾਰੇ ਤੁਹਾਨੂੰ ਦੱਸਾਂਗੇ। ਬਾਦਲ ਬੁੱਲ ਜਿਹੜਾ ਭਾਗ ਮੱਝ ਦਾ ਬੱਚਾ ਹੈ, ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਇਸ ਸਮੇਂ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਕੀਤੇ ਹੋਏ ਕੰਮ ਆਪਣੇ ਸਾਹਮਣੇ ਨੇ। ਇਹ ਬੁੱਲ ਜਿਹੜਾ ਇਸ ਦੀ ਮਦਰ ਹੈ, ਜੋ ਇਸ ਦੇ ਫਾਦਰ ਨੇ, ਉਹ ਸਾਰਾ ਪਾਕਿਸਤਾਨ ਤੋਂ ਬਾਦਲ ਫਾਰਮ ਤੇ ਇੰਪੋਰਟ ਹੋ ਕੇ ਆਇਆ ਸੀਗਾ। ਜਿਸ ਬਾਰੇ ਤਕਰੀਬਨ ਜਿੰਨੇ ਵੀ ਪੰਜਾਬ ਦੇ ਬਰੀਡਰ ਨੇ ਜਾਂ ਬੱਚਾ ਬੱਚਾ ਨੂੰ ਪਤਾ ਜਿਹੜਾ ਨੀਲੀ ਰਾਵੀ ਨਾਲ ਸੰਬੰਧ ਰੱਖਦਾ ਵੀ ਇਹ ਬਲੱਡ ਲਾਈਨ ਕੀ ਹੈ।
ਤਾਂ ਬਾਦਲ ਬੁੱਲ ਦੀ ਗੱਲ ਕਰੀਏ ਤਾਂ ਬਾਦਲ ਬੁੱਲ ਜਿਹੜਾ ਭਾਗ ਮੱਝ ਦਾ ਬੱਚਾ ਹੈ। ਭਾਗ ਮੱਝ ਦਾ ਤਕਰੀਬਨ 24 ਪਲੱਸ, 25 ਪਲੱਸ ਰਿਕਾਰਡ ਹੈ ਔਰ ਬਹੁਤ ਹੀ ਚੰਗੀ ਪਿਓਰਟੀ ਵਾਲੀ ਮੱਝ ਹੈ। ਔਰ ਤੁਸੀਂ ਕਾਫੀ ਇਹਦੀਆਂ ਆਪਾਂ ਜਿਹੜੀਆਂ ਭਾਗ ਮੱਝ ਦੀਆਂ ਫੋਟੋਆਂ ਜਾਂ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਆਮ ਹੀ ਦੇਖੀਆਂ ਹੋਈਆਂ ਹੋਣਗੀਆਂ, ਕਿਉਂਕਿ ਉਸ ਦੀ ਅਡਰ ਦੀ ਕੁਆਲਿਟੀ, ਉਹਦੀ ਸਰੀਰਕ ਬਣਤਰ, ਜੋ ਕਿ ਨੀਲੀ ਰਾਵੀ ਦੇ ਵਿੱਚ ਸਭ ਤੋਂ ਪਿਓਰਟੀ ਜਿਹੜੀ ਹੈ ਉਹ ਜ਼ਿਆਦਾ ਮਹੱਤਤਾ ਸਰੀਰਕ ਬਣਤਰ ਦੀ ਆ ਜਾਂਦੀ ਹੈ, ਕਿਉਂਕਿ ਆਪਣੇ ਜਿਵੇਂ ਪੰਜਾਬ ਦੇ ਵਿੱਚ ਪੰਜ ਕਲਿਆਣੀ ਨੂੰ ਮਹੱਤਤਾ ਦੇ ਕੇ ਨੀਲੀ ਰਾਵੀ, ਜਿਹੜੀ ਪਿਓਰ ਨੀਲੀ ਰਾਵੀ, ਉਹਨੂੰ ਖਤਮ ਕਰਨ ਦੇ ਕੰਢੇ ਪਹੁੰਚਾਤਾ। ਪਰ ਨੀਲੀ ਰਾਵੀ ਦੇ ਵਿੱਚ ਜੇਕਰ ਪਿਓਰਟੀ ਵਿੱਚ ਜਾਣਾ ਹੈ, ਸੁੰਦਰਤਾ ਦੇ ਵਿੱਚ ਜਾਣਾ ਹੈ, ਤਾਂ ਉੱਥੇ ਬਾਡੀ ਸਟਰਕਚਰ ਜ਼ਿਆਦਾ ਕੰਮ ਕਰਦਾ। ਬਾਡੀ ਸਟਰਕਚਰ ਹੋਇਆ ਔਰ ਆਪਣੇ ਪੰਜਾਬ ਦੇ ਲੋਕਾਂ ਨੇ ਪੰਜ ਕਲਿਆਣੀ ਨੂੰ ਨੀਲੀ ਰਾਵੀ ਦਾ ਰੂਪ ਦੇ ਕੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਤਾਂ ਬਾਦਲ ਬੁੱਲ ਜਿਹੜਾ ਹੈ, ਇਹ ਭਾਗ ਮੱਝ ਦਾ ਬੱਚਾ ਹੈ ਔਰ ਪਿਓ ਵੱਲੋਂ ਗੱਲ ਕਰੀਏ ਤਾਂ ਇਹ ਸ਼ਹਿਨਸ਼ਾਹ ਦਾ ਬੱਚਾ ਜਿਹੜਾ ਇਸ ਵਕਤ ਬਾਦਲ ਫਾਰਮ ਤੇ ਖੜਾ ਔਰ ਸ਼ਹਿਨਸ਼ਾਹ ਦੀ ਜਿਹੜੀ ਮਾਂ ਹੈ ਉਹ ਬੁੱਚੀ ਹੈ। ਤਾਂ ਟੋਟਲੀ ਜਿਹੜੀ ਬਲੱਡ ਲਾਈਨ ਹੈ ਉਹ ਪਾਕਿਸਤਾਨ ਦੀ ਪਿਓਰਟੀ ਵਾਲੀ ਬਲੱਡ ਲਾਈਨ ਹੈ। ਕਾਫੀ ਆਪਣੇ ਵੀਰਾਂ ਦੇ ਕਮੈਂਟ ਆਉਂਦੇ ਰਹਿੰਦੇ ਆ ਵੀ ਸਾਨੂੰ ਬਾਦਲ ਦੀ ਵੀਡੀਓ ਜਾਂ ਬਾਦਲ ਦੇ ਜੋ ਵੀ ਇਹ ਉਸ ਦਾ ਫੋਟੋਆਂ ਪਹੁੰਚਾਓ, ਫੋਟੋਆਂ ਦਿਖਾਓ। ਤਾਂ ਟਾਈਮ ਨਹੀਂ ਲੱਗਦਾ ਸੀ, ਕਿਉਂਕਿ ਜਦੋਂ ਜਦੋਂ ਤੱਕ ਅਸੀਂ ਇੱਥੇ ਪਹੁੰਚ ਕੇ ਉਸ ਚੀਜ਼ ਨੂੰ ਚੰਗੀ ਤਰ੍ਹਾਂ ਬਿਆਨ ਨਹੀਂ ਕਰ ਪਾਵਾਂਗੇ ਤਾਂ ਉਹਦੀ ਮਹੱਤਤਾ ਜਾਂ ਉਹਦੀ ਬਿਊਟੀ ਅਸੀਂ ਪੇਸ਼ ਨਹੀਂ ਕਰ ਪਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਬਾਦਲ ਬੁੱਲ ਕਾਫੀ ਅੱਛਾ ਬਣ ਗਿਆ। ਇਸ ਦੀਆਂ ਫੋਟੋਆਂ ਕਾਫੀ ਵੀਰਾਂ ਨੇ ਦੇਖੀਆਂ ਹੋਣਗੀਆਂ। ਜਦੋਂ ਕਿ ਮੈਂ ਤੁਹਾਨੂੰ ਦੱਸ ਦਿਆਂ ਵੀ ਜੋ ਵੀਡੀਓ ਦੇ ਵਿੱਚ ਬੁੱਲ ਦਿਖਦਾ ਉਹ ਪ੍ਰੋਪਰ ਬੁੱਲ ਨਹੀਂ ਦਿਖਦਾ ਹੁੰਦਾ। ਵੀਡੀਓ ਦੇ ਵਿੱਚ ਵੀ ਬੁੱਲ ਹੋਰ ਦਿਖਦਾ, ਲੇਕਿਨ ਜਦੋਂ ਲਾਈਵ 'ਚ ਆਪਾਂ ਦੇਖਦੇ ਹਾਂ ਇਸ ਬੁੱਲ ਨੂੰ ਤਾਂ ਬੁੱਲ ਦੀ ਜਿਹੜੀ ਸੁੰਦਰਤਾ ਉਹ ਹੋਰ ਹੈ। ਤਾਂ ਸਾਡੇ ਨਾਲ ਪੰਜਾਬ ਤੋਂ ਵੀ ਵੀਰ ਪਹੁੰਚੇ ਹੋਏ ਨੇ, ਜਿਹੜੇ ਨੀਲੀ ਰਾਵੀ ਦੇ ਬਹੁਤ ਹੀ ਚੰਗਾ ਕੰਮ ਕਰਨ ਵਾਲੇ ਵੀਰ ਨੇ, ਤਾਂ ਉਹਨਾਂ ਦੇ ਵੀ ਤੁਹਾਨੂੰ ਇਸ ਬੁੱਲ ਪ੍ਰਤੀ ਕੀ ਉਹਨਾਂ ਦੇ ਵਿਚਾਰ ਨੇ ਉਹ ਵੀ ਸੁਣਾਵਾਂਗੇ। ਤਾਂ ਕਿਉਂਕਿ ਇਸ ਬੁੱਲ ਨੂੰ ਸਪੈਸ਼ਲ ਦੇਖਣ ਵਾਸਤੇ ਹੀ ਆਪਣੇ ਪੰਜਾਬ ਤੋਂ ਸਰਦਾਰ ਰਵਿੰਦਰ ਸਿੰਘ ਸੋਹਲ ਨੇ, ਜੋ ਨੀਲੀ ਰਾਵੀ ਨੂੰ ਬਹੁਤ ਹੀ ਚੰਗੀ ਤਰ੍ਹਾਂ ਨੇੜੇ ਤੋਂ ਜਾਣਦੇ ਨੇ ਔਰ ਚੰਗਾ ਕੰਮ ਕਰ ਰਹੇ ਨੇ, ਉਹ ਵੀ ਇੱਥੇ ਪਹੁੰਚੇ। ਔਰ ਸਾਡੇ ਨਾਲ ਡਾਕਟਰ ਬਲਜਿੰਦਰ ਸਿੰਘ ਵੜਿੰਗ ਨੇ, ਜੋ ਕਿ ਨੀਲੀ ਰਾਵੀ ਵਿੱਚ ਕਾਫੀ ਚੰਗਾ ਕੰਮ ਕਰ ਰਹੇ ਨੇ, ਕਾਫੀ ਚੰਗੇ ਬੁੱਲ ਯੂਜ਼ ਕਰ ਰਹੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਰਵਿੰਦਰ ਸੋਹਲ ਜੀ, ਧੰਨਵਾਦ ਪਹਿਲਾਂ ਤੁਹਾਡਾ ਬਹੁਤ ਬਹੁਤ, ਤੁਸੀਂ ਇੱਥੇ ABC VEERAVALLI ਵਾਸਤੇ ਪਹੁੰਚੇ ਹੋ, ਇੱਥੇ ਪਹੁੰਚੇ ਹੋ। ਤਾਂ ਪਹਿਲਾਂ ਤਾਂ ਦੱਸੋ ਵੀ ਤੁਸੀਂ ਪੂਰਾ ਫਾਰਮ ਦੇਖਿਆ, ਤੁਹਾਨੂੰ ਕਿਵੇਂ ਲੱਗਾ ਜੀ?
ਬਹੁਤ ਵਧੀਆ ਲੱਗਾ ਤੇ ਬਹੁਤ ਵਧੀਆ ਵੀਰ ਕੰਮ ਕਰ ਰਿਹਾ ਹੈ।
ਹਾਂਜੀ।
ਸਰ ਹੋਣੀ ਬਹੁਤ ਵਧੀਆ ਕੰਮ ਕਰ ਰਿਹਾ, ਸਾਫ਼ ਸੁਥਰਾ ਕੰਮ ਕਰ ਰਿਹਾ।
ਠੀਕ ਹੈ ਜੀ।
ਤੇ ਮਦਰ ਫਾਰਮ ਬਹੁਤ ਟੌਪ ਦਾ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਸੋਹਲ ਸਾਹਿਬ, ਮੈਂ ਤੁਹਾਡੇ ਜਿਹੜਾ ਬਾਦਲ ਬੁੱਲ ਏ, ਇਹਦੇ ਥੋੜ੍ਹੇ ਜਿਹੇ ਵਿਚਾਰ ਲੈਣਾ ਚਾਹਾਂਗਾ।
ਬਾਦਲ ਬੁੱਲ ਆ ਜਿਹੜਾ, ਇਹ ਪਿਓਰ ਪਾਕਿਸਤਾਨੀ ਬਲੱਡ ਹੀ ਆ।
ਠੀਕ ਹੈ ਜੀ।
ਮਦਰ ਵੀ ਉਧਰ ਦੀ ਹੈ, ਇਹਦੀ ਦਾਦੀ ਵੀ ਉਧਰ ਦੀ ਹੈ, ਫਾਦਰ ਵੀ, ਤੇ ਜਿਹੜਾ ਇਹਦਾ ਦਾਦਾ ਹੈ ਉਹ ਹੀਰਾ ਹੈ।
ਸਹੀ ਹੈ ਜੀ।
ਤੇ ਮਦਰ ਤਾਂ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਕਿ ਭਾਗ ਮੱਝ ਆ।
ਤੇ ਚੰਗੇ ਖੁੱਲੇ ਵੱਡੇ ਲੇਵੇ ਦੀ ਮੈਂਹ।
ਤਾਂ ਠੀਕ ਹੈ ਜੀ।
ਜਿਹੜੀਆਂ ਚੀਜ਼ਾਂ ਆਪਾਂ ਅੱਜ ਤੋਂ ਕੋਈ 20-25 ਸਾਲ ਪਹਿਲਾਂ ਆਮ ਸੀ ਤੇ ਉਹ ਚੀਜ਼ਾਂ ਹੁਣ ਖਤਮ ਹੋ ਗਈਆਂ।
ਹਾਂਜੀ। ਸਹੀ ਹੈ ਜੀ।
ਉਹ ਇਹਦੇ 'ਚ ਸਾਰਾ ਕੁਝ ਹੈਗਾ ਕਿ ਜਿਹੜੇ ਚੀਜ਼ ਚੰਗੀ ਲੈਣਾ ਚਾਹੁੰਦੇ ਨੇ, ਬਾਡੀ ਲੈਂਗੁਏਜ ਵੀ ਹੋਵੇ ਤੇ ਰੰਗ ਨੂੰ ਛੱਡ ਕੇ।
ਬਹੁਤ ਹਾਂਜੀ, ਰੰਗ ਨੂੰ ਛੱਡ ਕੇ।
ਹਾਂ, ਜਿਹਨੇ ਪੰਜ ਕਲਿਆਣੇ ਤੇ ਕੰਮ ਕਰਨਾ ਹੈ ਉਹ ਚਲੋ ਵੱਖਰਾ ਹੈ, ਪਰ ਜਿਹਨੇ ਪਿਓਰਟੀ ਤੇ ਕੰਮ ਕਰਨਾ ਹੈ, ਜਿਹੜੇ ਭਰਾ ਨਵਾਂ ਜੁੜਨਾ ਚਾਹੁੰਦੇ ਨੇ, ਉਹ ਇਹ ਚੀਜ਼ ਤਗੜੇ ਹੋ ਕੇ ਵਰਤਣ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਮੈਂ ਜਿੰਨੇ ਵੀ ਸਾਡੇ ਵੀਰ ਸੱਜਣ ਦੇਖ ਰਹੇ ਨੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਸ ਬੁੱਲ 'ਚ ਦਬਾਉਣ ਦੇ ਵਿੱਚ ਸਰਦਾਰ ਰਵਿੰਦਰ ਸਿੰਘ ਸੋਹਲ ਨੇ, ਸਾਡੇ ਵੀਰ ਨੇ, ਦਲਸ਼ੇਰ ਸਰਪੰਚ ਜਾਂ ਆਪਣਾ ਚੀਮਾ ਸਾਹਿਬ ਹੋ ਗਏ, ਅਤੇ ਉਸ ਤੋਂ ਬਾਅਦ ਕਾਫੀ ਹੋਰ ਵੀ ਚੰਗੇ ਬਰੀਡਰ ਨੇ ਜਿਹੜੇ ਸਾਡਾ, ਉਹਨੇ ਇਹਨਾਂ ਬੁੱਲਾਂ ਨੂੰ ਦਬਾਉਣ ਦੇ ਵਿੱਚ ਉਹਨਾਂ ਦਾ ਸਾਰਿਆਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਰਿਹਾ, ਕਿਉਂਕਿ ਉਹਨਾਂ ਪੂਰਾ ਜ਼ੋਰ ਲਾਇਆ ਵੀ ਤੁਸੀਂ ਇਹ ਬੁੱਲ ਜਿਹੜਾ ABC VEERAVALLI ਲੈ ਕੇ ਜਾਓ। ਤਾਂ ਰਵਿੰਦਰ ਜੀ, ਜਿਵੇਂ ਆਪਾਂ ਕਹਿੰਦੇ ਆ ਵੀ ਪੰਜ ਕਲਿਆਣ ਦਾ ਬਹੁਤ ਨੁਕਸਾਨ ਹੋਇਆ ਆਪਣੇ ਪੰਜਾਬ 'ਚ, ਕਿਉਂਕਿ ਲੋਕਾਂ ਨੇ ਜੋ ਮੇਲਿਆਂ ਵਿੱਚ ਦੇਖਿਆ ਉਹ ਬਿਊਟੀ ਕੰਪੀਟੀਸ਼ਨ ਕਰਕੇ ਉਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਝੱਲਣਾ ਪਿਆ।
ਬਿਲਕੁਲ ਬਿਲਕੁਲ। ਹਾਂਜੀ, ਬਹੁਤ ਜ਼ਿਆਦਾ। ਕੁਝ ਇਹ ਸੀਗਾ ਜੀ ਕਿ ਜਿਹੜੇ ਡਾਕਟਰ ਸੀਗੇ ਤੇ ਡਾਕਟਰਾਂ ਨੇ ਪੰਜ ਕਲਿਆਣੀ ਨੂੰ ਪਹਿਲ ਦਿੱਤੀ ਸੀਗੀ।
ਹਾਂਜੀ ਹਾਂਜੀ,
ਪੰਜ ਕਲਿਆਣੀ ਆਉਣ ਦੇ ਨਾਲ ਨਾਲ ਦੇਸੀ ਪੰਜ ਕਲਿਆਣੀ ਪੈਦਾ ਹੋ ਗਈ ਤੇ ਉਹਨੇ ਦੁੱਧ ਦਾ ਕੀ ਬਣਾਉਣਾ ਸੀ, ਉਹਨੇ ਸਾਡੀ ਜਿਹੜੀ ਪੁਰਾਣੀ ਨਸਲ ਸੀ ਉਹਨੂੰ ਵੀ ਖਰਾਬ ਕੀਤਾ ਰੰਗ ਦੇ ਆਧਾਰ ਤੇ ਬਣਾ ਕੇ।
ਠੀਕ ਹੈ ਜੀ। ਖਰਾਬ ਕਰ ਦਿੱਤਾ। ਸਹੀ ਗੱਲ ਹੈ ਜੀ,
ਤੇ ਇਹ ਚਲੋ ਬੜਾ ਮੈਂ ਧੰਨਵਾਦੀ ਹਾਂ ਇਹਨਾਂ ਦਾ ਕਿ ਜੋ ਇਹਨਾਂ ਨੇ ਇਹ ਲਿਆ ਕੇ, ਇਹਦਾ ਹੁਣ ਆਉਣ ਵਾਲੇ ਟਾਈਮ 'ਚ ਬੇਨਤੀ ਕਰਾਂਗੇ ਕਿ ਇਹਦਾ ਸੈਕਸਡ ਸੀਮਨ ਵੀ ਬਣਾਓ ਤੇ ਭਰਾ ਹੋਰ ਜ਼ਿਆਦਾ ਕੱਟੀਆਂ ਲੈਣ ਇਹਦੇ ਤੋਂ।
ਸਹੀ ਹੈ ਜੀ। ਕੱਟੀਆਂ ਲੈਣ।
ਹਾਂ,
ਤਾਂ ਸੋਹਲ ਸਾਹਿਬ, ਉਮੀਦ ਹੈ ਬੁੱਲ ਤੋਂ?
ਬਹੁਤ ਜ਼ਿਆਦਾ ਉਮੀਦ ਆ ਜੀ, ਕਿਉਂ ਇਹਦੀ ਮਾਂ ਵੀ ਵੇਖੀ ਆ, ਇਹਦੀ ਦਾਦੀ ਵੇਖੀ ਆ, ਇਹਦਾ ਦਾਦਾ ਵੀ ਵੇਖਿਆ ਵਾ ਤੇ ਪਿਓ ਵੀ ਵੇਖਿਆ ਵਾ, ਤੇ ਜੇ ਇਹ ਤੋਂ ਹੁਣ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ।
ਹਾਂਜੀ, ਸਹੀ ਹੈ ਜੀ, ਸਹੀ ਗੱਲ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਸੋਹਲ ਸਾਹਿਬ ਤੁਹਾਡਾ, ਤੁਸੀਂ ਇੱਥੇ ਪਹੁੰਚੇ, ਤੁਹਾਡੇ ਵਿਚਾਰ ਬਹੁਤ ਵਧੀਆ ਲੱਗੇ। ਤਾਂ ਉਮੀਦ ਕਰਾਂਗੇ, ਸਾਨੂੰ ਵੀ ਉਮੀਦ ਹੈ ਵੀ ਅਸੀਂ ਇਸ ਬੁੱਲ ਤੋਂ ਚੰਗੇ ਬੁੱਲ ਜਾਂ ਚੰਗੇ ਬੱਚੇ ਪੈਦਾ ਕਰੀਏ, ਚੰਗੇ ਬੱਚੇ ਲੈ ਕੇ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੂੰ ਇਹਦਾ ਫਾਇਦਾ ਪਹੁੰਚਾਈਏ, ਕਿਉਂਕਿ ਇਹੋ ਜਿਹੀਆਂ ਬਲੱਡ ਲਾਈਨਾਂ ਘਰ ਘਰ ਨਹੀਂ ਖੜੀਆਂ। ਅੱਜ ਪੰਜਾਬ ਦੇ ਜਿਹੜੇ ਬਰੀਡਰ ਨੇ, ਜਿਹੜੇ ਵੀਰ ਨੇ, ਉਹ ਚਾਹੁੰਦੇ ਨੇ ਵੀ ਸਾਡੇ ਕੋਲ ਪਾਕਿਸਤਾਨ ਦੀ ਬਲੱਡ ਲਾਈਨ ਪਹੁੰਚੇ, ਪਰ ਉਹ ਪਹੁੰਚਣੀ ਪੋਸੀਬਲ ਨਹੀਂ। ਲੇਕਿਨ ਇਹੋ ਜਿਹੇ ਬੁੱਲ ਸਾਡੇ ਕੋਲ ਰਜੀਵ ਫਾਰਮ ਦੇ ਸਰਪੰਚ ਦੇ, ਰਜੀਵ ਭਾਈ ਸਾਹਿਬ ਦੇ ਫਾਰਮ ਤੇ ਖੜੇ ਹੋਏ ਨੇ, ਜਿਨ੍ਹਾਂ ਦੇ ਵਿੱਚ ਜਿਹੜੀ ਉਹਨਾਂ ਦੀ ਬਰੀਡ, ਜਿਨ੍ਹਾਂ ਦਾ ਨਾਂ ਵੀ ਉਹਨਾਂ ਦੀ ਉੱਥੋਂ ਦੀ ਬਰੀਡ ਨਹੀਂ ਹੈ, ਲੇਕਿਨ ਉਹਨਾਂ ਪੰਜਾਬ ਦੇ ਖਾਤਰ ਇਹ ਪੈਸਾ ਲਾਇਆ ਵੀ ਪੰਜਾਬ 'ਚ ਵਧੀਆ ਬਰੀਡ ਪਹੁੰਚੇ। ਸੋ ਬਹੁਤ ਬਹੁਤ ਮਿਹਰਬਾਨੀ ਜਿੰਨੇ ਵੀਰ ਜੁੜਾ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਆਪਣੇ ਕਮੈਂਟ ਕਰਕੇ ਦੱਸਿਆ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤਾਂ ਜੋ ਅਸੀਂ ਹੋਰ ਵੱਧ ਤੋਂ ਵੱਧ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।